ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣੂਗਾ ਬੱਚਿਆਂ ਦੀ ਪਸੰਦ ਕੀ ਹੈ?
Macaroni. Macaroni.
Macaroni pasta ਬਣੂਗਾ ਜੀ ਅੱਜ, ਬੱਚਿਆਂ ਦੀ ਪਸੰਦ ਆ ਇਹ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਬਣਾਉਣਾ। ਆਪਾਂ ਇੱਕ ਬਾਉਲ ਲੈ ਲਿਆ ਮਕਰੋਨੀ ਦਾ, ਆਹ ਨਮਕ ਹੈ, ਮਿਰਚ ਹੈ, ਇੱਧਰ ਇੱਕ ਪਿਆਜ਼ ਹੈ ਬਰੀਕ ਕੱਟਿਆ ਹੋਇਆ। ਇਹਦੇ ਵਿੱਚ ਆਪਾਂ ਸਬਜ਼ੀਆਂ ਵੀ ਪਾ ਸਕਦੇ ਹਾਂ, ਵੈਸੇ ਅਸੀਂ ਤਾਂ ਸਿੰਪਲ ਤਰੀਕੇ ਨਾਲ ਬਣਾਉਣਾ, ਬੱਚੇ ਸਬਜ਼ੀਆਂ ਇਹ ਖਾਂਦੇ ਨਹੀਂ ਵਿੱਚ। ਤੇ ਇੱਧਰ ਜੀ ਆਪਣਾ ਪਾਣੀ ਉਬਲੀ ਜਾਂਦਾ, ਇਹਦੇ ਵਿੱਚ ਆਪਾਂ ਇੱਕ ਚਮਚ ਨਮਕ ਦਾ ਪਾ ਦਿਆਂਗੇ, ਇੱਕ ਚਮਚ ਪਾ ਦਿਆਂਗੇ ਆਪਾਂ ਤੇਲ ਦਾ, ਰਿਫਾਈਨਡ ਤੇਲ ਪਾਇਆ ਆਪਾਂ, ਉਹ ਪਾ ਦਿਆਂਗੇ, ਕਿਉਂਕਿ ਆਪਣਾ ਜਿਹੜੀ ਮਕਰੋਨੀ ਹੈ ਨਾ ਇਹ ਫਿਰ ਆਪਸ ਵਿੱਚ ਨਾ ਜੁੜਦੇ ਨਹੀਂ ਇਹ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਆਪਾਂ ਉਹਨਾਂ ਟਾਈਮ ਪਕਾਵਾਂਗੇ ਜਿੰਨਾ ਟਾਈਮ ਇਹ ਸੌਫਟ ਨਹੀਂ ਹੋ ਜਾਂਦੇ। ਜਦੋਂ ਸੌਫਟ ਹੋ ਗਏ ਉਦੋਂ ਆਪਾਂ 4-5 ਮਿੰਟ ਹੀ ਲੱਗਣਗੇ। ਥੋੜ੍ਹਾ ਜਿਹਾ ਢੱਕ ਕੇ ਪਕਾ ਲਾਂਗੇ, ਫਿਰ ਖੁੱਲ੍ਹਾ ਹੀ ਪਕਾਵਾਂਗੇ। ਹਾਂਜੀ, ਆਪਣੀ ਮਕਰੋਨੀ ਪਾਸਤਾ ਵਧੀਆ ਉਬਲ ਗਿਆ ਤੇ ਹੁਣ ਆਪਾਂ ਗੈਸ ਆਫ ਕਰ ਦਿੰਦੇ ਹਾਂ। ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ। ਇੱਧਰ ਪਾਣੀ ਪਾਵਾਂਗੇ, ਉੱਤੇ ਨਾ ਪੈ ਜੇ ਸਮਝੀ, ਤੇਰੇ ਗਰਮ ਪਾਣੀ ਬਹੁਤ
ਪੈ ਗਿਆ ਮਾੜਾ ਜਿਹਾ।
ਸਾਰਾ ਤਾਂ ਇਹਦੇ ਵਿੱਚ ਪੈਂਦਾ ਨਹੀਂ। ਹੁਣ ਜੀ ਆਪਾਂ ਇਹ ਅੱਧੇ ਅੱਧੇ ਉੱਤੇ ਆਪਾਂ ਕਿਹੜਾ ਪਾਣੀ ਪਾ ਦਿੰਦੇ ਠੰਡਾ, ਆਪਾਂ ਠੰਡਾ ਪਾਣੀ ਪਾਵਾਂਗੇ। ਦੂਸਰੀ ਮੈਂ ਦੂਸਰੀ ਛਾਣਨੀ ਲਿਆਉਣੀ, ਉਹ 'ਚ ਕੱਢ ਲਾਂਗੇ। ਪਹਿਲਾਂ ਹੀ ਆਪਾਂ ਵੱਡੀ ਛਾਣਨੀ 'ਚ ਕੱਢ ਲੈਂਦੇ ਹਾਂ। ਹਾਂਜੀ, ਆਪਾਂ ਵੱਡੀ ਛਾਣਨੀ 'ਚ ਪਾ ਲੈਂਦੇ, ਸਾਰੇ ਪੈ ਜਾਣਗੇ। ਹੁਣ ਜੀ ਉੱਤੇ ਪਾਵਾਂਗੇ ਆਪਾਂ ਠੰਡਾ ਪਾਣੀ, ਠੰਡਾ ਠੰਡਾ ਪਾਣੀ ਪਾਵਾਂਗੇ।
ਫਰੀਜ਼ਰ ਵਾਲਾ।
ਇੱਕ ਚਮਚ ਪਾਵਾਂਗੇ ਆਪਾਂ ਤੇਲ ਦਾ, ਵੀ ਆਪਣੀ ਮਕਰੋਨੀ ਆਪਸ ਵਿੱਚ ਚਿਪਕਣ ਨਾ। ਚਲੋ ਜੀ, ਹੁਣ ਇੱਕ ਵਾਰੀ ਸਾਈਡ 'ਤੇ ਰੱਖ ਦਿੰਦੇ। ਹੁਣ ਆਪਾਂ ਤੜਕਾ ਲਾਵਾਂਗੇ ਇਹਨੂੰ। ਹਾਂਜੀ, ਆਪਾਂ ਗੈਸ ਚਲਾ ਲਿਆ ਤੇ ਹੁਣ ਆਪਾਂ ਇੱਕ ਚਮਚ ਪਾਇਆ ਇਹਦੇ ਵਿੱਚ ਤੇਲ ਦਾ। ਤੇਲ ਗਰਮ ਹੋ ਗਿਆ ਜਦੋਂ, ਉਦੋਂ ਆਪਾਂ ਪਾਵਾਂਗੇ ਜੀਰਾ ਤੇ ਪਿਆਜ਼।
ਹਾਂਜੀ, ਤੇਲ ਗਰਮ ਹੋ ਗਿਆ, ਆਪਾਂ ਜੀਰਾ ਤੇ ਪਿਆਜ਼ ਪਾ ਦਿਆਂਗੇ ਵਿੱਚ। ਬਰੀਕ ਕੱਟਿਆ ਹੋਇਆ ਆਪਣਾ ਜੀਰਾ। ਬੱਚਿਆਂ ਤਾਂ ਬਹੁਤ ਵਧੀਆ ਪਸੰਦ ਆ ਇਹ, ਖਾਂਦੇ ਖੁਸ਼ ਹੋ ਕੇ। ਤੇ ਵੈਸੇ ਸਬਜ਼ੀਆਂ ਨਹੀਂ ਪਵਾਉਂਦੇ ਵਿੱਚ, ਆਹ ਸਿੰਪਲ ਬਣਾ ਕੇ ਦਿਓ। ਪਿਆਜ਼ ਵੀ ਨਹੀਂ ਪਾਉਣ ਦਿੰਦੇ ਸੀ, ਮੈਂ ਕਿਹਾ ਥੋੜ੍ਹਾ ਜਿਹਾ ਪਿਆਜ਼ ਪਾਵਾਂਗੇ, ਪਿਆਜ਼ ਤੋਂ ਬਿਨਾਂ ਤਾਂ ਫਿਰ ਬਣਨਾ ਵੀ ਨਹੀਂ ਗਾ ਇਹ। ਹੁਣ ਪਿਆਜ਼ ਨੂੰ ਥੋੜ੍ਹਾ ਜਿਹਾ ਆਪਾਂ ਬਰਾਊਨ ਹੋਣ ਤੱਕ ਪਕਾਵਾਂਗੇ। ਪਿਆਜ਼ ਆਪਣਾ ਬਰਾਊਨ ਹੋ ਗਏ, ਇਹਨਾਂ ਨੂੰ ਆਪਾਂ ਚਲਾ ਕੇ ਬਰਾਊਨ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਚਮਚ ਦਾ ਚੌਥਾ ਹਿੱਸਾ ਹੀ ਪਾਵਾਂਗੇ। ਨਮਕ ਪਾਵਾਂਗੇ ਜੀ ਆਪਾਂ ਹਿਸਾਬ ਦੇ, ਸਵਾਦ ਦੇ ਹਿਸਾਬ ਨਾਲ ਜਿੰਨਾ ਕੁ ਆਪਾਂ ਨੂੰ ਚਾਹੀਦਾ ਉਨਾ ਕੁ ਨਮਕ ਪਾਵਾਂਗੇ ਆਪਾਂ। ਇੱਧਰ ਆਪਾਂ ਕਸ਼ਮੀਰੀ ਮਿਰਚ ਪਾਵਾਂਗੇ, ਦੂਜੀ ਨਹੀਂ ਪਾਉਂਦੇ ਕਿਉਂਕਿ ਬੱਚੇ ਖਾਂਦੇ ਨਹੀਂ ਨਾ ਕੌੜਾ। ਅਸੀਂ ਹਰੀ ਮਿਰਚ ਵੀ ਨਹੀਂ ਪਾਈ ਵਿੱਚ ਇਹਦੇ, ਹਰੀ ਮਿਰਚ ਵੀ ਪੈ ਜਾਂਦੀ ਹੈ। ਹਾਂਜੀ, ਮਸਾਲੇ ਆਪਣੇ ਵਧੀਆ ਭੁੱਜ ਗਏ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਾਸਤਾ।
ਮੈਕਰੋਨੀ।
ਮਕਰੋਨੀ, ਮੈਨੂੰ ਤਾਂ ਮਕਰੋਨੀ ਦਾ ਨਾਂ ਹੀ ਨਹੀਂ ਆਉਂਦਾ। ਲਓ ਜੀ, ਮਕਰੋਨੀ ਆਪਾਂ ਇਹਦੇ ਵਿੱਚ ਪਾਤੀ ਹੈ। ਹੁਣ ਆਪਾਂ ਮਿਕਸ ਕਰ ਦਿੰਦੇ ਇਹਨੂੰ। ਹੁਣ ਆਪਾਂ ਇਹਦੇ ਵਿੱਚ ਸੌਸ ਪਾਵਾਂਗੇ, ਥੋੜ੍ਹਾ ਜਿਹਾ ਮਿਕਸ ਕਰ ਲਈਏ ਆਪਾਂ। ਹਾਂਜੀ, ਥੋੜ੍ਹਾ ਜਿਹਾ ਜੀਰਾ ਪਾਊਡਰ ਵੀ ਪਾਵਾਂਗੇ ਆਪਾਂ, ਜੀਰਾ ਪਾਊਡਰ ਪਾਵਾਂਗੇ ਥੋੜ੍ਹਾ ਜਿਹਾ, ਇਹਦੇ ਨਾਲ ਵੀ ਟੇਸਟ ਵਧੀਆ ਆਊਗਾ। ਸਬਜ਼ੀਆਂ ਤਾਂ ਨਹੀਂ ਪਾਉਣ ਦਿੰਦੇ।
ਦਾਦੀ ਇਸ ਤੇ ਜ਼ਿਆਦਾ ਲੱਗੇ ਰਹਿ ਗਿਆ ਉਸ ਤੇ।
ਲਓ ਜੀ, ਆਪਾਂ ਸੋਇਆ ਸੌਸ ਵੀ ਪਾਵਾਂਗੇ ਇਹਦੇ ਵਿੱਚ। ਹੁਣ ਪਾਵਾਂਗੇ ਆਪਾਂ ਟੋਮੈਟੋ ਕੈਚਅਪ, ਇੱਕ ਚਮਚ ਭਰ ਕੇ ਪਾਤਾ, ਫਿਰ ਉੱਤੋਂ ਦੀ ਪਾਉਣਾ ਹੋਵੇ ਤਾਂ ਹੋਰ ਪਾ ਲੈਣਗੇ ਬੱਚੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਬਸ 2 ਕੁ ਮਿੰਟ ਪਕਾਵਾਂਗੇ, ਫਿਰ ਆਪਾਂ ਇਹਨਾਂ ਨੂੰ ਸਰਵ ਕਰਦੇ ਹਾਂ। ਹਾਂਜੀ, ਮਕਰੋਨੀ ਪਾਸਤਾ ਆਪਣਾ ਹੋ ਗਿਆ ਤਿਆਰ ਤੇ ਗੈਸ ਕਰਦੇ ਹਾਂ ਆਫ। ਤੇ ਹੁਣ ਆਪਾਂ ਇਹਨੂੰ ਸਰਵਿੰਗ ਕਰਦੇ ਹਾਂ ਪਲੇਟ ਵਿੱਚ। ਹਾਂਜੀ, ਆਪਾਂ ਹੁਣ ਪਲੇਟ ਦੇ ਵਿੱਚ ਸਰਵਿੰਗ ਕਰਾਂਗੇ। ਸੌਸ ਨਾਲ ਖਾਓ ਭਲਾ ਊਂ ਹੀ ਖਾਓ, ਸੌਸ ਵਿੱਚ ਪਾਈ ਵੀ ਆਪਣੀ।
ਲਓ ਜੀ, ਮਕਰੋਨੀ ਪਾਸਤਾ ਆਪਣਾ ਹੋ ਗਿਆ ਤਿਆਰ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਹਾਂਜੀ, ਹੁਣ ਪੋਤੀ ਨੂੰ ਕਰਦੇ ਹਾਂ ਆਪਾਂ ਸਰਵ। ਪੋਤੀ ਦੱਸੂਗੀ, ਪਸੀਨੋ ਪਸੀਨੀ ਹੋਈ ਬੈਠੀ ਹੈ, ਲਾਈਟ ਵੀ ਹੈ ਨਹੀਂ ਗੀ। ਹੁਣ ਖਾ ਕੇ ਦੱਸੂਗੀ ਕਿਵੇਂ ਬਣਿਆ। ਗਰਮ ਬਹੁਤ ਆ, ਫੂਕ ਮਾਰ ਲਓ ਬਈ।
ਬਹੁਤ ਯੰਮੀ ਹੈ।
ਬਹੁਤ ਜੰਮੀ ਹੈ।
Thank you ਦਾਦੀ।
ਅੱਛਾ ਜੀ, ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਇਹੋ ਜਿਹੀ ਕੋਈ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।